ਹੱਲ ਨਹੀਂ ਕਰਦੇ ਕਹਿੰਦੇ। ਹੁਣ ਕਿਉਂ ਲੁਕਦੇ ਫਿਰ ਰਹੇ ਆ? ਸਾਡੀ ਕੁੜੀ ਅਜੇ ਤਾਂ ਜਿਉਂਦੀ ਸੀ, ਉਹ ਤਾਂ ਜਿਉਂਦੀ ਸੀ। ਚੰਗੀ ਭਲੀ ਸਾਨੇ ਭੇਜੀ ਤੀ, ਚੰਗੀ ਭਲੀ ਭੇਜੀ ਸੀ ਸਾਨੇ। ਸਾਡੀ ਕੁੜੀ ਚੰਗੀ ਭਲੀ ਸੀ, ਇਹਨੇ ਮਾਰ ਕੇ ਭੇਜਤੀ, ਇਹਨੇ ਮਾਰ ਕੇ ਭੇਜਤੀ ਸਾਡੀ ਕੁੜੀ। ਇਹਨਾਂ ਨੇ ਮਾਰ ਕੇ ਭੇਜਤੀ ਸਾਡੀ ਕੁੜੀ ਚੰਗੀ ਭਲੀ ਸੀ।
ਮੇਰਾ ਪੁੱਤ ਮੰਜੇ ਤੇ ਲੱਗਿਆ ਸੀ, ਮੈਂ ਲੱਤਾਂ ਬਾਹਾਂ ਨਾਲ।
ਸਵੇਰੇ ਸਾਡੀ ਕੋਈ ਗੱਲ ਨਹੀਂ ਸੁਣੀ, ਉਹ ਤਾਂ ਹਾਲੇ ਹੈ ਸੀ ਨਾਲੇ ਦੇ। ਉਹ ਤਾਂ ਸਾਡੀ ਗੱਡੀ ਉਹ ਉੱਥੇ ਕਢਵਾਤੀ ਇਹਨਾਂ ਨੇ। ਉਹ ਤਾਂ ਸਾਡੀ ਗੱਡੀ ਕਢਵਾ
ਸਾਡੀ ਤਾਂ ਗੁੱਡੀਆ ਵੀ ਲੁਕੋ ਕੇ ਰੱਖੀ ਸੀ 8-12 ਦਿਨ।
ਸਾਡੀ ਕੋਈ ਗੱਲ
ਨਹੀਂ, ਸਾਨੂੰ 2-3 ਦਿਨ ਹੋ ਗਏ।
ਸਾਨੇ ਕਹਿਤੀ, ਕਹਿੰਦਾ ਬੈੱਡ ਨਹੀਂ ਹੈਗਾ, ਸਾਨੂੰ ਬੈੱਡ ਦੇ ਦਿਓ। ਅਸੀਂ ਜਿੰਨੇ ਮਰਜ਼ੀ ਪੈਸੇ ਲਾ ਲਾਂਗੇ, ਸਾਡੀ ਕੋਈ ਸੁਣਾਈ ਨਹੀਂ ਕਰੀ ਇਹਨਾਂ ਨੇ ਸਵੇਰੇ। ਅਸੀਂ ਸਵੇਰ ਦੇ ਭੁੱਖੇ ਭਾਣੇ ਇੱਥੇ ਫਿਰ ਰਹੇ, ਸਾਡੀ ਕੋਈ ਸੁਣਾਈ ਨਹੀਂ ਕਰੀ ਇਹਨਾਂ ਨੇ।
ਕੋਈ ਸਾਡੀ ਸੁਣਾਈ ਨਹੀਂ ਕਰੀ, ਸਾਨੂੰ ਧੱਕੇ ਮਾਰ ਮਾਰ ਕੇ ਕੱਢਦੇ ਰਹੇ।
ਏਪੀ ਹਸਪਤਾਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੋਕਾਂ ਦੀਆਂ ਜਾਨਾਂ ਗਵਾਉਣ ਵਾਲਾ ਹਸਪਤਾਲ।
ਪੁੱਤੇ, ਮੈਂ ਤਾਂ ਪਹਿਲੇ ਹੀ ਦੁਖੀ ਸੀ ਬੱਚੇ। ਆ ਮੇਰੇ ਲਾਡ ਓਏ। ਆ ਮੇਰੇ ਪੁੱਤ ਓਏ। ਆ ਮੇਰੇ ਪੁੱਤ।
ਦੇਵੀ ਦੇ ਕਾਤਲਾਂ ਨੂੰ ਗ੍ਰਿਫਤਾਰ ਕਰੋ। ਗਿੰਦੀ ਦੇਵੀ ਦੇ ਕਾਤਲ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਗਿੰਦੀ ਦੇਵੀ ਨੂੰ ਮਾਰਨ ਵਾਲਾ ਹਸਪਤਾਲ ਮੁਰਦਾਬਾਦ!
ਸਾਨੇ ਤਰਲੇ ਖਾਏ, ਸਾਨੂੰ ਜਾਣ ਨਹੀਂ ਦਿੱਤੇ ਉਹਨਾਂ ਨੇ, ਜਾਣ ਨਹੀਂ ਦਿੱਤੇ।
ਜਿਹੜੀ ਉਹਨੇ ਬੋਲ ਕੇ
ਗਈ, ਬੋਲ ਕੇ ਗਈ ਮੈਡਮ।
ਇੱਕ ਮਿੰਟ, ਇੱਕ ਜਣਾ ਬੋਲੋ, ਕਿਹੜਾ ਬੋਲੋ, ਇੱਕ ਜਣਾ ਦੱਸੋ।
ਮੈਡਮ ਨੇ ਬਹੁਤ ਸਾਨੂੰ ਧੱਕੇ ਮਾਰ ਮਾਰ ਕੇ ਬਾਹਰ ਕੱਢੇ, ਕਹਿੰਦੇ ਬਾਹਰ ਜਾਓ ਤੁਸੀਂ।
ਨਾਲੇ ਉਸ ਟਾਈਮ ਮਰੀ ਪਈ ਸੀ।
ਉਸ ਟਾਈਮ
ਸਾਡੀ
ਬਾਅਦ ਅਸੀਂ ਜਦ ਉੱਥੇ ਫਿਰ ਕੁੜੀ ਦਾਖਲ ਕਰਾਈ ਤੇ ਕਹਿੰਦਾ ਫਿਰ ਦਵਾਈਆਂ ਲਿਆਓ। ਫਿਰ ਇੱਥੇ ਥੱਲੇ ਆਇਆ ਮੁੰਡਾ, ਇਹਦਾ ਸਾਲਾ, ਤੇ ਇਹਨਾਂ 11,000 ਰੁਪਏ ਦੀ ਦਵਾਈ ਬਣੀ ਹੈ ਜੀ। ਫਿਰ 11 ਚੋਂ ਇਹਨਾਂ ਨੇ 7000 ਰੁਪਇਆ ਲਿਆ।
ਤੁਸੀਂ 32,000 ਦਿੱਤਾ ਇਹਨਾਂ ਨੂੰ?
ਹਾਂਜੀ, ਮੇਰੇ ਸਾਹਮਣੇ ਦੇਖੋ, ਮੈਂ ਝੂਠ ਨਹੀਂ ਬੋਲਣਾ ਜੀ। ਮੈਂ 10,000 ਇੱਕ ਦਿੱਤਾ ਜੀ ਤੇ 7000 ਰੁਪਇਆ ਮੈਂ ਦਵਾਈ ਵਾਸਤੇ।
17 ਹੋ ਗਏ।
17,000।
15,000 ਰੁਪਇਆ ਮੈਂ ਜਮ੍ਹਾਂ ਸਵੇਰੇ ਕਰਾਇਆ ਜੀ।
32 ਹੋ ਗਿਆ।
ਇਹਨਾਂ ਨੂੰ ਪਤਾ ਸੀ, ਇਹ ਸਾਨੂੰ ਸਵੇਰੇ ਝਿੜਕਾਂ ਦੇ ਰਹੇ ਸੀ, ਕਹਿੰਦਾ ਪੈਸੇ ਦੋ। ਇਹਨਾਂ ਨੂੰ ਪਤਾ।
ਤੁਹਾਡੇ ਨਾਲ ਆਇਆ।
ਭਾਜੀ, ਕੀ ਨਾਮ ਆ ਤੇਰਾ ਤੇ ਕਿੱਥੋਂ ਆਇਆ?
ਪਿੰਡ ਛੋਨੇ ਤੋਂ ਵੀਰ।
ਨਾਮ ਕੀ ਹੈ?
ਬਿੱਟੂ ਰਾਮ।
ਬਿੱਟੂ ਜੀ, ਕੀ ਮੈਟਰ ਕੀ ਹੈਗਾ ਸਾਰਾ?
ਵੀਰੇ, ਉਰੇ ਕਰਾਈ ਦਾਖਲ, ਉਰੇ ਆਪਰੇਸ਼ਨ ਹੋਇਆ, ਆਪਰੇਸ਼ਨ ਹੋਇਆ ਆਸ਼ਾ ਵਰਕਰ ਨਾਲ ਆਈ ਤੇ ਉਸ ਤੋਂ ਬਾਅਦ ਬੱਚਾ ਹੋਇਆ ਜੀ। ਉਸ ਤੋਂ ਬਾਅਦ ਪੂਰਾ ਪਤਾ ਹੀ ਨਹੀਂ ਲੱਗਿਆ ਆਪਰੇਸ਼ਨ ਚ ਕੀ ਕਰਿਆ ਕੀ ਨਹੀਂ, ਬਾਅਦ ਚੋਂ ਪਤਾ ਹੀ ਨਹੀਂ ਲੱਗਿਆ ਜੀ। ਉਸ ਤੋਂ ਬਾਅਦ ਹਾਲਤ ਡਾਊਨ ਹੀ ਹੁੰਦੀ ਗਈ। ਉਸ ਤੋਂ ਬਾਅਦ ਗੁਰਦਿਆਂ 'ਚ ਪਾਣੀ ਭਰ ਗਿਆ ਸਾਰਾ, ਅੰਦਰੋਂ ਸੜ ਗਏ ਗੁਰਦੇ ਕਰਦੇ ਜੀ।
ਆਪਰੇਸ਼ਨ ਕਿੱਥੇ ਕਰਾਇਆ ਸੀ, ਕਿਹੜੇ ਹਸਪੀਟਲ?
ਪੂਰੇ ਚ ਹੀ, ਐਸੇ ਚ ਹੀ।
ਕਿਹੜਾ ਹਸਪੀਟਲ?
ਜੀਵਨ ਹਸਪੀਟਲ।
ਇੱਥੇ ਹੋਈ ਸੀ ਡਿਲੀਵਰੀ, ਇੱਥੇ ਹੋਈ ਹੈ?
ਹਾਂਜੀ।
ਤੇ ਉਸ ਤੋਂ ਬਾਅਦ ਕੀ ਹੋਇਆ ਫਿਰ? ਰੈਫਰ ਕੀਤਾ ਗਿਆ ਕਿਤੇ ਤੁਹਾਡੀ ਵਾਈਫ ਨੂੰ?
ਹਾਂ, ਰੈਫਰ ਸੀ ਰਜਿੰਦਰਾ ਚ ਕਰਾਇਆ।
ਕਦੋਂ ਦੀ ਗੱਲ ਆ ਬਾਈ, ਕਿੱਦਣ ਹੋਇਆ ਸੀ ਆਪਰੇਸ਼ਨ?
ਇਹ ਹੋਇਆ ਸੀ 12 ਤਰੀਕ ਨੂੰ।
12 ਤਰੀਕ ਨੂੰ ਹੋਇਆ। ਉਸ ਤੋਂ ਬਾਅਦ ਫਿਰ ਉਹਦੀ ਰੈਫਰ ਕਰਤਾ ਸੀ ਜਾਂ ਕਿਵੇਂ?
ਨਹੀਂ, ਉਸ ਤੋਂ ਬਾਅਦ ਰੱਖਿਆ 2-4 ਦਿਨ।
ਉਰੇ?
2 ਕੁ ਦਿਨ ਰੱਖਿਆ।
ਉਦੋਂ ਵੀ ਹਾਲਾਤ ਖਰਾਬ ਸੀਗੇ?
ਉਹ ਤੋਂ ਉਸ ਤੋਂ ਵੀ ਬਸ ਹਾਲਾਤ ਖਰਾਬ ਹੁੰਦੇ ਹੀ ਗਏ।
ਅੱਛਾ, ਫਿਰ ਰਜਿੰਦਰਾ ਬਾਗੇ ਤੁਸੀਂ, ਰਜਿੰਦਰਾ ਵਾਲਿਆਂ ਨੇ ਕੀ ਕਿਹਾ ਬਾਈ?
ਰਜਿੰਦਰਾ ਵਾਲਿਆਂ ਨੇ ਵੀ ਰੱਖਿਆ ਵਾ ਜੀ, ਉਹਨਾਂ ਨੇ ਬਹੁਤ ਉਹ ਕਰਿਆ ਪਰ ਉਹਨਾਂ ਤੋਂ ਵੀ ਨਹੀਂ ਕੁਛ ਹੋਇਆ।
ਕਦੋਂ ਡੈਥ ਕਦੋਂ ਹੋਈ ਆ?
ਡੈਥ ਅੱਜ ਸਵੇਰੇ 4 ਵਜੇ।
ਅੱਛਾ ਜੀ, ਫਿਰ ਤੁਸੀਂ ਇਹਨਾਂ ਲਵੇ ਆਏ?
ਹਾਂਜੀ।
ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹਨਾਂ ਦੀ ਗਲਤੀ ਹੈਗੀ?
ਉਹ ਤਾਂ ਸੀਟੀ ਸਕੈਨ ਕਰਾਇਆ ਸੀ, ਉਹਦੇ ਚ ਰਿਪੋਰਟ ਚ ਲਾਇਆ ਸੀ।
ਕੀ ਹੈ ਜੀ?
ਵੀ ਉਹ ਆਪਰੇਸ਼ਨ ਚ ਵੀ ਉਹ ਦੂਜੀ ਨਾੜ ਬਾਥਰੂਮ ਵਾਲੀ ਕੋਈ ਸੋ ਕੱਟੀ ਗਈ ਜਾਂ ਸਿੰਮੀ ਗਈ।
ਅੱਛਾ, ਆਪਰੇਸ਼ਨ ਟਾਈਮ ਹੋਇਆ?
ਹਾਂਜੀ।
ਠੀਕ ਹੈ। ਤੇ ਬਾਈ ਜੀ, ਹੁਣ ਕਿੱਥੋਂ, ਸਾਰੇ ਪਿੰਡ ਤੋਂ ਹੀ ਆਏ ਹੋਗੇ?
ਸਾਰੇ ਪਿੰਡ ਤੋਂ ਹੀ ਆਏ ਨੇ ਸਰ।
ਅੱਛਾ ਜੀ, ਕੀ ਮੰਗ ਕੀ ਕਰਦੇ ਹੋ?
ਮੰਗਾਂ ਇਨਸਾਫ ਚਾਹੀਦਾ ਜੀ ਸਾਨੂੰ।
ਕਿੰਨੇ ਬੱਚੇ ਨੇ ਤੁਹਾਡੇ?
ਦੋ ਬੱਚੇ ਨੇ, ਇੱਕ ਮੁੰਡਾ ਇੱਕ ਗੁੜੀਆ।
ਮੈਨੂੰ ਬੇ ਸਕੁੰਤਲਾ ਜੀ, ਸਕੁੰਤਲਾ ਮੇਰੇ ਨਾਂ, ਸਕੁੰਤਲਾ ਜੀ।
ਅੱਛਾ ਜੀ, ਤੁਹਾਡੀ ਕੀ ਲੱਗਦੀ ਸੀ?
ਮੇਰੀ ਨੂੰਹ ਸੀ ਭੈਣ ਦੀ ਜੀ।
ਅੱਛਾ।
ਨਾ ਕੋਈ ਪਿਓ ਨਾ ਕੋਈ ਭੈਣ ਇਹਨਾਂ ਦਾ, ਕੋਈ ਇੱਕ ਭੈਣ ਆ, ਇੱਕ ਮਾਂ ਨਹੀਂ ਹੈਗੀ, ਕੁਛ ਨਹੀਂ ਹੈਗਾ ਇਹਨਾਂ ਦਾ। ਮੇਰੇ ਭਾ ਦਾ ਕੱਲੀ ਦੇ ਸਿਆਪਾ ਪਾਤਾ, ਮੈਨੂੰ ਵੀ ਨਹੀਂ ਪਤਾ ਲੱਗਣ ਦੇ ਆਸ਼ਾ ਵਰਕਰ ਨੇ ਕਦੋਂ ਚੋਰੀ ਚੱਕ ਕੇ ਭੱਜ ਆਈ ਸਾਡੀ ਨੂੰਹ ਨੂੰ, ਸਾਨੂੰ ਪਤਾ ਨਹੀਂ ਲੱਗਣ ਦਿੱਤਾ ਉਹਨੇ।
ਆਸ਼ਾ ਵਰਕਰ ਦਾ ਕੀ ਨਾਮ ਹੈ ਜੀ?
ਉਹਦਾ ਨਾਮ ਰਾਜ ਆ ਜੀ।
ਤੁਹਾਡੇ ਪਿੰਡ ਦੀ ਹੈ ਜੀ?
ਨਹੀਂ ਜੀ, ਉੱਥੋਂ ਸਮਾਣੇ ਦੀ ਆ ਜੀ।
ਉਰੇ ਕਿਉਂ ਲੈ ਕੇ ਆਈ ਸੀ?
ਉਹ ਸਾਨੂੰ ਕੋਈ ਪਤਾ ਨਹੀਂ, ਅਸੀਂ ਤੇ ਮਗਰੋਂ ਆਏ ਆ, ਸਾਨੂੰ ਤੇ ਇਸ ਟਾਈਮ ਪਤਾ ਲੱਗਿਆ ਵੀ ਸਾਡੀ ਨੂੰਹ ਰਾਣੀ ਇੱਥੇ ਆ ਗਈ ਆ। ਸਾਡੇ ਤੋਂ ਪਹਿਲਾਂ, ਆਉਣ ਤੋਂ ਪਹਿਲਾਂ ਉਹਨੇ ਦਾਖਲ ਕਰਾਤਾ, ਸਭ ਕੁਝ ਕਰਾਤਾ, ਸਾਨੂੰ ਕੋਈ ਪਤਾ ਨਹੀਂ ਲੱਗਿਆ, ਸਾਨੂੰ ਅੰਦਰ ਵੀ ਨਹੀਂ ਵੜਨ ਦਿੱਤੇ। ਕਹਿੰਦੇ ਇਹ ਉਦੋਂ ਜਿੱਦਣ ਸਾਡੀ ਨੂੰਹ ਰਾਣੀ ਨੂੰ ਲਿਆ ਕੇ ਇੱਥੇ ਦਾਖਲ ਕੀਤਾ।
ਕਿੰਨੇ ਦਿਨ ਹੋ ਗਏ ਮਾਤਾ?
ਅੱਜ 12 ਦਿਨ ਹੋ ਗਏ, 14 ਦਿਨ, 14 ਦਿਨ ਹੋ ਗਏ। ਮੌਤ ਸਵੇਰੇ ਹੋਈ ਆ ਜੀ।
4 ਵਜੇ।
ਇਹਨਾਂ ਦਾ ਦੋਸ਼ ਇਹ ਆ ਜੀ, ਸਾਨੂੰ ਇਹਨਾਂ ਨੇ ਆਪਰੇਸ਼ਨ 'ਚ ਦੱਸਿਆ ਨਹੀਂ ਕੁਝ ਵੀ ਆ ਕੁਝ ਹੋ ਗਿਆ। ਉਹਦਾ ਬਾਥਰੂਮ ਨਹੀਂ ਆਇਆ ਹੈਗਾ। ਅਸੀਂ ਇੱਥੇ ਰੋ ਰੋ ਪਿੱਟ ਕੇ ਬਹਿ ਗਏ, ਨਾ ਬਾਥਰੂਮ ਆਇਆ ਨਾ ਲੈਟਰਿੰਗ ਆਈ ਉਹਦੀ। ਅਸੀਂ ਬਥੇਰਾ ਪੁੱਛਿਆ ਵੀ ਸਾਨੂੰ ਦੱਸੋ ਵੀ ਇਹਦਾ ਕਾਹਤੋਂ ਨਹੀਂ ਬਾਥਰੂਮ ਆਇਆ, ਕਾਹਤੋਂ ਇਹਦਾ, ਸਾਨੂੰ ਅੰਦਰ ਵੀ ਨਹੀਂ ਵੜਨ ਦਿੱਤੇ ਸਰ ਜੀ। ਸਾਡੀ ਕੁਝ ਨਹੀਂ ਸੁਣਿਆ। ਹਾਂਜੀ।
ਬਥੇਰਾ ਕਹਿਆ ਜੀ।
ਠੀਕ ਆ ਜੀ, ਅਸੀਂ ਕਿਹਾ ਬਥੇਰਾ, ਸਾਡੀ ਸੁਣੀ ਨਹੀਂ, ਸਾਡੀ ਸੁਣਵਾਈ ਨਹੀਂ ਕੀਤੀ ਜੀ।
ਪੋਸਟਮਾਰਟਮ ਹੋ ਗਿਆ ਮਾਤਾ ਜੀ ਉਹਦਾ?
ਨਹੀਂ ਜੀ, ਅਜੇ ਤਿੱਤੀ ਪਈ। ਸਾਨੂੰ ਤਾਂ ਇਨਸਾਫ ਚਾਹੀਦਾ ਸਾਡੇ ਬੱਚਿਆਂ ਦਾ, ਹੋਰ ਸਾਨੂੰ ਕੁਝ ਨਹੀਂ ਚਾਹੀਦਾ। ਸਾਡੇ ਵਿਆਹੇ ਬੱਚੇ ਅਸੀਂ ਕਿੱਥੋਂ ਦੇਵਾਂਗੇ?
ਛੋਟੇ ਬੱਚਿਆਂ ਦੀ ਮਾਂ ਜੀ, ਬਾਪ
ਸਾਡੇ।
ਕੀ ਨਾਮ ਆ? ਮੈਂ ਡਾਕਟਰ ਜਤਿੰਦਰ ਸਿੰਘ ਮੱਟੂ, ਸੋਸ਼ਲ ਵਰਕਰ ਹਾਂ ਹਲਕਾ ਸ਼ੁਤਰਾਣਾ ਤੋਂ, ਪਟਿਆਲਾ ਤੋਂ। ਤੇ ਸਾਡੇ ਹਲਕਾ ਸ਼ੁਤਰਾਣਾ ਦੀ ਸਿਉਨੇ ਪਿੰਡ ਦੀ ਕੁੜੀ ਹੈ ਗਿੰਦੀ ਦੇਵੀ, ਮਜ਼ਦੂਰ ਪਰਿਵਾਰ ਦੀ ਕੁੜੀ ਹੈ। ਕੁੜੀ ਦਾ ਜਣੇਪਾ ਹੋਣਾ ਸੀਗਾ, ਡਿਲੀਵਰੀ ਹੋਣੀ ਸੀ। ਉਹ ਕੁੜੀ ਦਾ ਪਰਿਵਾਰ 11 ਤਰੀਕ ਨੂੰ ਇੱਥੇ ਇੱਕ ਪ੍ਰਾਈਵੇਟ ਹਸਪੀਟਲ ਹੈ ਜੀਵਨ, ਉਹਦੇ 'ਚ ਲੈ ਕੇ ਆਇਆ। 11 ਤੋਂ 15 ਤੱਕ ਲੜਕੀ ਉੱਥੇ ਰਹਿੰਦੀ ਹੈ, ਡਿਲੀਵਰੀ ਹੋ ਜਾਂਦੀ ਹੈ। ਡਿਲੀਵਰੀ ਤੋਂ ਬਾਅਦ ਕੁਝ ਇਸ ਤਰ੍ਹਾਂ ਦੇ ਹਾਲਾਤ ਹੁੰਦੇ ਨੇ ਕਿ ਜੀਵਨ ਵਾਲਿਆਂ ਨੇ ਹੱਥ ਖੜੇ ਕਰਤੇ ਕਿ ਤੁਸੀਂ ਇਹਨੂੰ ਰਜਿੰਦਰਾ ਹਸਪਤਾਲ ਲੈ ਜਾਓ, ਸਾਡਾ ਇੱਥੇ ਟ੍ਰੀਟਮੈਂਟ ਨਹੀਂ ਹੈਗਾ ਸਾਡੇ ਕੋਲ। 15 ਨੂੰ ਲੈ ਕੇ ਉਹ ਰਜਿੰਦਰਾ ਹਸਪਤਾਲ ਚਲੇ ਜਾਂਦੇ ਨੇ। 4-5 ਦਿਨ ਉੱਥੇ ਰਜਿੰਦਰਾ ਵਾਲੇ ਰੱਖਦੇ ਨੇ ਤੇ ਕੱਲ ਉਹਨਾਂ ਨੇ, ਰਜਿੰਦਰਾ ਵਾਲਿਆਂ ਨੇ ਕਿਹਾ ਤਾਂ ਰੈਫਰ ਕਰਤਾ ਕਿ ਕੋਈ ਹਾਲਾਤ ਇਦਾਂ ਦੇ ਬਣ ਗਏ ਕਿ ਉਹਨਾਂ ਨੇ ਕਿਹਾ ਵੀ ਇਹਨੂੰ ਪੀਜੀਆਈ ਲੈ ਜਾਓ, ਉੱਥੇ ਬੈਸਟ ਟ੍ਰੀਟਮੈਂਟ ਹੈਗਾ, ਵਧੀਆ ਢੰਗ ਨਾਲ ਟ੍ਰੀਟਮੈਂਟ ਹੋ ਜਾਊਗਾ। ਤੇ ਗੱਲ ਇਹ ਹੈ ਕਿ ਉਹ ਜਦੋਂ ਐਂਬੂਲੈਂਸ ਕਰਵਾਈ ਇਹਨਾਂ ਨੇ, ਐਂਬੂਲੈਂਸ ਡਰਾਈਵਰ ਇੱਥੇ ਲੈ ਕੇ ਆਇਆ ਇਸ ਏਪੀ ਹਸਪੀਟਲ ਦੇ ਵਿੱਚ। ਸੋ ਗੱਲ ਤਾਂ ਇਹ ਹੈ ਕਿ ਜਦੋਂ ਰੈਫਰ ਬੱਚਾ ਉੱਥੇ ਹੋ ਗਿਆ, ਕੋਈ ਵੀ ਮਰੀਜ਼ ਰੈਫਰ ਹੋ ਗਿਆ, ਤਾਂ ਇਸ ਪਰਿਵਾਰ ਇੰਨਾ ਕੁ ਗਰੀਬ ਔਰ ਅਨਪੜ੍ਹ ਪਰਿਵਾਰ ਹੈ, ਕੋਈ ਇਹਨਾਂ 'ਚ ਪੜ੍ਹਿਆ ਲਿਖਿਆ ਬੰਦਾ ਨਹੀਂ ਹੈਗਾ ਕਿ ਜਿਹੜਾ ਉਸ ਸਮੇਂ ਇਹਨਾਂ ਨੂੰ ਪਤਾ ਹੋਵੇ ਵੀ ਪਟਿਆਲੇ 'ਚ ਕਿਹੜੀਆਂ ਹਸਪਤਾਲ ਵਧੀਆ ਜਾਂ ਕਿਹੜਾ ਘਟੀਆ, ਕਿੱਥੇ ਵਧੀਆ ਇਲਾਜ ਹੋ ਸਕਦਾ। ਉਹ ਐਂਬੂਲੈਂਸ ਡਰਾਈਵਰ ਨੇ ਇੱਕ ਵਿੱਚ ਕੜੀ ਦੀ ਭੂਮਿਕਾ ਨਿਭਾਈ ਹੈ। ਹੁਣ ਰੱਬ ਜਾਣੇ ਉਹਦੀ ਇਹਨਾਂ ਨਾਲ ਸਾਂਠ-ਗਾਂਠ ਹੈ, ਰੱਬ ਜਾਣੇ ਉਹ ਭਲਾ ਚਾਹੁੰਦਾ ਸੀ ਕਿ ਪ੍ਰਾਈਵੇਟ ਹਸਪਤਾਲ, ਪਰ ਜੇ ਭਲੇ ਵਾਲੀ ਗੱਲ ਹੁੰਦੀ ਤਾਂ ਉਹਨੂੰ ਪਤਾ ਸੀਗਾ ਇੱਕ ਗਰੀਬ ਪਰਿਵਾਰ ਹੈ, ਲੋਕਾਂ ਦੀਆਂ ਖੁਰਲੀਆਂ ਸੰਭਣ ਵਾਲਾ, ਲੋਕਾਂ ਦੇ ਘਰਾਂ 'ਚ ਕੰਮ ਕਰਨ ਵਾਲਾ, ਲੋਕਾਂ ਦੇ ਜਿਹੜੇ ਮਨਰੇਗਾ 'ਚ ਕੰਮ ਕਰਨ ਵਾਲੇ ਮਜ਼ਦੂਰ ਨੇ, ਉਹ ਪਰਿਵਾਰ ਹੈ। ਉਹ ਇੱਥੇ ਲੱਖਾਂ ਰੁਪਇਆ ਬਿੱਲ ਇਹਦਾ ਕਿਵੇਂ ਤਾਰ ਦੂਗਾ ਪ੍ਰਾਈਵੇਟ ਹਸਪੀਟਲ 'ਚ, ਕਿਉਂਕਿ ਆਉਂਦੇ ਸਾਰ ਹੀ ਪੈਸਾ ਸ਼ੁਰੂ ਹੋ ਜਾਂਦਾ, ਟ੍ਰੀਟਮੈਂਟ ਸ਼ੁਰੂ ਹੋ ਜਾਂਦਾ। ਸੋ ਉਹ ਕੀ ਸਾਜ਼ਿਸ਼ ਸੀਗੀ ਜਾਂ ਕਿਵੇਂ ਉਹਨੇ ਇੱਥੇ ਮਤਲਬ ਆਪਸ 'ਚ ਗੰਢ ਧੁੱਪ ਸੀਗੀ, ਉਹ ਬੰਦਾ ਇੱਥੇ ਲਿਆਇਆ ਔਰ ਇੱਥੇ ਆਂਦੇ ਸਾਰ ਹੀ ਉਹਨਾਂ ਨੇ 10,000 ਰੁਪਏ ਇੱਕ ਵਾਰੀ ਲਿਆ, 15 ਇੱਕ ਵਾਰੀ ਲਿਆ, 6-7 ਹਜ਼ਾਰ ਰੁਪਏ ਇੱਕ ਵਾਰੀ ਲਿਆ, 32-33 ਹਜ਼ਾਰ ਰੁਪਏ ਇੱਕ ਰਾਤ ਦੇ ਵਿੱਚ ਲੈ ਚੁੱਕੇ ਨੇ ਉਹ। ਤੇ ਲੇਕਿਨ ਟ੍ਰੀਟਮੈਂਟ ਕੋਈ ਨਹੀਂ ਉਹਦਾ ਹੋਇਆ ਹੈਗਾ। ਉਹ ਕਿਉਂਕਿ ਜੇ ਤੁਸੀਂ ਨਹੀਂ ਇਲਾਜ ਕਰ ਸਕਦੇ ਸੀ, ਇੱਥੇ ਦਾਖਲ ਹੀ ਨਹੀਂ ਕਰਨਾ ਸੀ। ਜਦੋਂ ਆਲਰੇਡੀ ਪਤਾ ਹੈ ਕਿ ਬੰਦਾ ਰੈਫਰ ਹੈ, it mean serious ਹੋਊਗਾ ਜਿਹੜਾ ਰੈਫਰ ਕੀਤਾ ਹੋਊਗਾ। ਤੇ ਇੱਥੇ ਐਡਾ ਵੱਡਾ ਸਾਡਾ ਸਰਕਾਰੀ ਰਜਿੰਦਰਾ ਹਸਪਤਾਲ ਹੈ, ਇਹ ਲੱਗਦਾ ਹੋਊਗਾ ਵੀ ਹੋ ਸਕਦਾ ਇੱਥੇ ਸਿਸਟਮ ਨਾ ਹੋਵੇ, ਤੇ ਇਹੋ ਜਿਹੇ ਕਿਹੜੇ ਸਿਸਟਮ ਨੇ ਜਿਹੜੇ ਉਸ ਹਸਪੀਟਲ ਤੋਂ ਵੀ ਵੱਡੇ ਸਿਸਟਮ ਇੱਥੇ ਆ ਗਏ? ਮੈਨੂੰ ਤਾਂ ਨਹੀਂ ਲੱਗਦਾ। ਪਰ ਬਾਵਜੂਦ ਇਸ ਦੇ ਇਹਨਾਂ ਨੇ ਉੱਥੇ ਰੱਖਿਆ, ਉਹ ਤੋਂ ਫੀਸ ਉਗਰਾਹੀ, ਉਹਦਾ ਇਲਾਜ ਦੇ ਨਾਮ ਤੇ ਉਹ ਤੋਂ ਪੈਸੇ ਲਏ 32-33 ਹਜ਼ਾਰ ਰੁਪਈਆ। ਤੇ ਸਾਡੀ ਇਹ ਆ ਕਿ ਉਹ ਬੱਚਾ 25-26 ਸਾਲ ਦੀ ਕੁੜੀ ਮਰ ਗਈ।
ਹੁਣ ਜਦੋਂ ਹਾਲਤ ਉਹਦੀ ਵਿਗੜੀ, ਫੇਰ ਕਹਿ ਰਹੇ ਨੇ ਕਿ ਲੈ ਜਾਓ ਜੀ। ਫਿਰ ਤੁਸੀਂ ਪਹਿਲਾਂ ਹੀ ਦਾਖਲ ਹੀ ਨਾ ਕਰਦੇ ਇੱਥੇ। ਜੇ ਤੁਸੀਂ 32,000 ਰੁਪਏ ਲੈ ਕੇ ਵੀ ਕਹਿ ਰਹੇ ਹੋ ਲੈ ਜਾਓ, ਹੁਣ ਅਸੀਂ ਨਹੀਂ ਇਲਾਜ ਕਰ ਸਕਦੇ, ਤੁਸੀਂ ਪਹਿਲਾਂ ਅੰਨੇ ਸੀਗੇ? ਤੁਹਾਨੂੰ ਨਹੀਂ ਦਿਖਦਾ ਸੀਗਾ ਵੀ ਯਾਰ ਇਹ ਤਾਂ ਸਾਡੇ ਤੋਂ ਕੇਸ ਬਸਦਾ ਨਹੀਂ ਹੈਗਾ ਭਾਈ, ਉੱਥੇ ਹੀ ਲੈ ਜਾਓ? ਤੇ ਮਤਲਬ ਇੱਥੇ ਕਿਸੇ ਦੀ ਜਾਨ ਦਾ ਕਿਸੇ ਨੂੰ ਕੋਈ ਫਿਕਰ ਨਹੀਂ, ਸਿਰਫ ਰੁਪਈਆਂ ਦਾ ਫਿਕਰ ਹੈ ਕਿ ਰੁਪਈਏ ਲੈਣੇ ਨੇ। ਔਰ ਇਹ ਇੱਕ ਐਡਾ ਵੱਡਾ ਬਿਜ਼ਨਸ ਬਣ ਚੁੱਕਿਆ, ਜਗ੍ਹਾ ਜਗ੍ਹਾ ਆਪਣੇ ਪਟਿਆਲੇ ਦੇਖ ਲਓ।
ਬਾਈ ਜੀ, ਆਪਰੇਸ਼ਨ ਦੀ ਗੱਲ ਕਰ ਰਹੇ ਹੋ ਤੁਸੀਂ, ਆਪਰੇਸ਼ਨ ਜੀਵਨ ਹਸਪੀਟਲ 'ਚ ਹੋਇਆ ਸੀ?
ਆਪਰੇਟ ਜੀਵਨ, ਡਿਲੀਵਰੀ ਜੀਵਨ ਹਸਪੀਟਲ ਚ ਹੋਈ।
ਪ੍ਰੋਬਲਮ ਆਈ ਹੈਗੀ ਕੋਈ?
ਮੇ ਵੀ ਕੋਈ ਆਈ ਹੋਊਗੀ, ਤਾਂ ਹੀ ਉਹਨਾਂ ਨੇ ਰਜਿੰਦਰਾ ਹਸਪੀਟਲ ਰੈਫਰ ਕੀਤਾ।
ਤੁਸੀਂ ਅੱਜ ਧਰਨਾ ਲਾਇਆ ਹੈਗਾ ਉਰੇ, ਕਿਸ ਗੱਲ ਨੂੰ?
ਉਹ ਇਸ ਗੱਲ ਲਈ ਲਾਇਆ ਕਿਉਂਕਿ ਜੀਵਨ ਵਾਲੇ ਕਹਿੰਦੇ ਵੀ ਅਸੀਂ ਆਪਣਾ ਇੱਥੋਂ ਟ੍ਰੀਟਮੈਂਟ ਕਰਕੇ ਤੁਹਾਨੂੰ ਰੈਫਰ ਕਰਤਾ ਸੀ ਰਜਿੰਦਰਾ ਹਸਪੀਟਲ ਪਟਿਆਲਾ।
ਕੀ ਪ੍ਰੋਬਲਮ ਆਈ ਸੀ ਬਾਈ ਜੀ?
ਉੱਥੇ ਹੁਣ ਉਹ ਮੈਂ ਮੈਡੀਸਨ ਨਾਲ ਸੰਬੰਧਿਤ ਨਹੀਂ, ਨਾ ਮੈਂ ਮੈਡੀਕਲ ਬਾਰੇ ਜਾਣਦਾ।
ਠੀਕ ਹੈ।
ਠੀਕ ਹੈ, ਉਹ ਡਾਕਟਰ ਹੀ ਦੱਸ ਸਕਦੇ ਨੇ ਕਿ ਕੀ ਪ੍ਰੋਬਲਮ ਆਈ ਹੈ ਜਾਂ ਕੀ ਹੋਇਆ। ਉਹਨਾਂ ਨੂੰ ਉੱਥੇ ਰੈਫਰ ਕੀਤਾ ਗਿਆ। ਸੋ ਗੱਲ ਤਾਂ ਇਹ ਆ ਵੀ ਯਾਰ ਇੱਥੇ ਜੇ ਇਲਾਜ ਨਹੀਂ ਸੀਗਾ, ਇਹਨਾਂ ਨੂੰ ਦਾਖਲ ਨਹੀਂ ਕਰਨਾ ਚਾਹੀਦਾ ਸੀ।
ਜਦੋਂ ਲੇਡੀਜ਼ ਆਈ ਸੀ ਤੇ ਠੀਕ ਸੀ ਉਹ?
ਹਾਂ, ਬੋਲਦੀ ਚਲਦੀ ਆਈ ਹੈ, ਬੋਲੀ ਸੀ ਕੁੜੀ, ਹਾਂ, ਉਹ ਇੱਥੋਂ ਦੱਸਿਆ।
ਸਵਾਲ ਹੈ ਕਿ ਰਜਿੰਦਰਾ ਹਸਪਤਾਲ ਨੇ ਪੀਜੀਆਈ ਲਈ ਰੈਫਰ ਕੀਤਾ ਹੈ ਤੇ ਐਂਬੂਲੈਂਸ ਵਾਲਾ ਇੱਥੇ ਕਿਉਂ ਲੈ ਕੇ ਆਇਆ? ਕੋਈ ਧਾਂਦਲੀ ਵਗੈਰਾ ਲੱਗ ਰਹੀ ਹੈ?
ਇਹੀ ਤਾਂ ਜਾਂਚ ਦਾ ਵਿਸ਼ਾ ਹੈ, ਇਹੀ ਤਾਂ ਆਪਾਂ ਚਾਹੁੰਦੇ ਆ ਵੀ ਇਹਦੇ ਵਿੱਚ ਕੀ ਘੁੰਡੀਆਂ ਨੇ, ਵੀ ਇੱਥੇ ਕਿਵੇਂ ਆ ਗਿਆ। ਹੋਰ ਪਤਾ ਨਹੀਂ ਕਿੰਨੇ ਕੁ ਗਰੀਬ ਲੋਕਾਂ ਦੀ ਲੁੱਟ ਹੋ ਰਹੀ ਹੋਊਗੀ ਯਾਰ, ਜਿਨ੍ਹਾਂ ਤੋਂ ਇਹਨਾਂ ਨੇ 35-40 ਹਜ਼ਾਰ ਰੁਪਏ ਹਰੇਕ ਤੋਂ ਝਾੜ ਕੇ ਤੋਰਦੇ ਬਣਦੇ ਹੋਣਗੇ।
ਕੀ ਹਾਲਾਤ ਨੇ ਬਾਈ?
ਪਰਿਵਾਰ ਦੇ ਬਾਈ ਬਹੁਤ ਮਾੜੇ ਹਾਲਾਤ ਨੇ। ਇੱਕ ਛੋਟਾ ਜਿਹਾ ਬੱਚਾ ਜਿਹਨੇ ਨੂੰ ਜਨਮ ਦਿੱਤਾ, ਬੱਚੀ ਹੋਈ ਹੈ, ਉਹ ਤੁਹਾਡੇ ਸਾਹਮਣੇ ਹੈ ਤੇ ਗਰੀਬ ਪਰਿਵਾਰ ਹੈ।
ਉਹ ਦੱਸ ਰਹੇ ਸੀ ਵੀ ਪੈਸੇ ਵੀ ਇਕੱਠੇ ਕਰਕੇ ਉਰੇ।
ਅੱਜ ਜਦੋਂ ਆਏ ਨੇ ਇਹ, ਇਹਨਾਂ ਦਾ ਅਗਲਾ ਜਿਹੜਾ ਭੁਗਤਾਨ ਚੁਕਾਉਣ ਵਾਸਤੇ, ਬੈਲੈਂਸ ਕਲੀਅਰ ਕਰਨ ਵਾਸਤੇ ਉਹ ਪਿੰਡ 'ਚ ਉਹਨਾਂ ਨੇ 100-100, 200 ਰੁਪਏ ਇਕੱਠਾ ਕਰਿਆ। ਇਸ ਲੈਵਲ ਦਾ ਬੱਚਾ ਪਰਿਵਾਰ ਹੈ ਤੇ ਐਡੇ ਮਹਿੰਗੇ ਹਸਪਤਾਲਾਂ 'ਚ, ਪ੍ਰਾਈਵੇਟਾਂ 'ਚ ਕਿੱਥੇ ਦਾਖਲ ਕਰਾ ਲੂਗਾ? ਸੋ ਅਸੀਂ ਮੰਗ ਕਰਦੇ ਹਾਂ, ਇੱਕ ਤਾਂ ਪੰਜਾਬ ਸਰਕਾਰ ਨੂੰ ਮੈਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਇਹ ਮੰਗ ਕਰੂੰਗਾ, ਕਿਉਂਕਿ ਗਰੀਬਾਂ ਦੀ ਲੁੱਟ ਹੋ ਰਹੀ ਹੈ। ਸਿਹਤ ਸਹੂਲਤਾਂ ਜਿਹੜੀਆਂ ਕਹਿ ਕੇ ਆਮ ਆਦਮੀ ਪਾਰਟੀ ਆਈ ਸੀ ਕਿ ਅਸੀਂ ਜੀ ਸਿਹਤ ਸਹੂਲਤਾਂ ਤੁਹਾਡੇ ਲਈ ਬਹੁਤ ਵਧੀਆ ਕਰ ਦਾਂਗੇ, ਤੇ ਕਿਉਂ ਨਹੀਂ ਇਹਨੂੰ ਮਤਲਬ ਉੱਥੇ ਕੀਤਾ ਜਾਂਦਾ ਹੈਗਾ, ਦਾ ਟ੍ਰੀਟਮੈਂਟ ਉੱਥੇ ਕੀਤਾ ਜਾਂਦਾ?
ਹਾਂਜੀ ਡਾਕਟਰ ਸਾਹਿਬ, ਇਹ ਨੀਚੇ ਹਸਪੀਟਲ ਦੇ ਬਾਹਰ ਕਾਫੀ ਜ਼ਿਆਦਾ ਰੌਲਾ ਪੈ ਰਿਹਾ, ਕੀ ਇਹ ਮੈਟਰ ਸਾਰਾ?
ਇਹ ਸਰ ਪੇਸ਼ੈਂਟ ਸਾਡੇ ਕੋਲ ਆਈ ਸੀਗੀ, ਇਹਦਾ ਸਿਜ਼ੇਰੀਅਨ ਹੋਇਆ ਸੀਗਾ ਸਾਡੇ ਕੋਲ 11 ਤਰੀਕ ਨੂੰ। ਉਸ ਪੇਸ਼ੈਂਟ ਆਲਰੇਡੀ ਪਹਿਲਾਂ ਇਹਦਾ ਇੱਕ ਸਿਜ਼ੇਰੀਅਨ ਹੋਇਆ ਹੋਇਆ ਸੀਗਾ 5 ਸਾਲ ਪਹਿਲਾਂ ਤੇ ਬੀਪੀ ਹਾਈ ਸੀਗਾ, ਲਿਵਰ ਤੇ ਆਲਰੇਡੀ ਇਫੈਕਟ ਪੈ ਚੁੱਕਿਆ ਸੀਗਾ ਬੀਪੀ ਦੀ ਵਜ੍ਹਾ ਨਾਲ, ਪ੍ਰੀ ਐਕਲੈਂਪਸੀਆ ਸੀਵੀਅਰ ਫੀਚਰ ਸੀਗੇ। ਅਸੀਂ ਇਹਨਾਂ ਨੂੰ ਸਾਰੀ ਹਿਸਟਰੀ ਦੱਸ ਕੇ, ਸਾਰੀਆਂ ਕੰਪਲਿਕੇਸ਼ਨਸ ਦੱਸ ਕੇ ਕਿ ਇਹ ਆਪਰੇਸ਼ਨ ਤੋਂ ਬਾਅਦ ਵੀ ਹੋ ਸਕਦੀਆਂ ਨੇਗੀਆਂ, ਕੰਸੈਂਟ ਲੈ ਕੇ ਫਿਰ ਇਹਨਾਂ ਦੀ ਮਰਜ਼ੀ ਨਾਲ ਇਹਦੇ ਘਰ ਵਾਲੇ ਨੂੰ ਸਾਰਾ ਕੁਝ ਦੱਸ ਕੇ ਫਿਰ ਇਹਦਾ ਸਿਜ਼ੇਰੀਅਨ ਕੀਤਾ। ਸਿਜ਼ੇਰੀਅਨ ਤੋਂ ਇੱਕ ਦਿਨ ਬਾਅਦ ਇਹ ਠੀਕ ਰਹੀ, ਫਿਰ ਇਹਦਾ ਬੀਪੀ ਇੱਕਦਮ ਬਹੁਤ ਜ਼ਿਆਦਾ ਵੱਧ ਗਿਆ, ਜਿਹਦੇ ਕਰਕੇ ਗੁਰਦਿਆਂ ਤੇ ਅਸਰ ਪੈ ਗਿਆ ਤੇ ਪਿਸ਼ਾਬ ਆਉਣਾ ਬੰਦ ਹੋ ਗਿਆ। ਅਸੀਂ ਇਹਨਾਂ ਨੂੰ ਸਾਰੀ ਗੱਲ ਸਮਝਾਈ ਕਿ ਇੱਦਾਂ ਇੱਦਾਂ ਕਰਕੇ ਆਈਸੀਯੂ 'ਚ ਰੱਖਣਾ ਪਏਗਾ ਮਰੀਜ਼ ਨੂੰ, ਸਾਹ ਲੈਣ 'ਚ ਵੀ ਦਿੱਕਤ ਆ ਰਹੀ ਸੀਗੀ, ਕਿ ਤੁਸੀਂ ਇੱਥੇ ਹੀ ਇਲਾਜ ਕੰਟੀਨਿਊ ਕਰਾ ਲਓ, ਅਸੀਂ ਕਰ ਦਾਂਗੇ, ਅਸੀਂ ਮਨਾ ਨਹੀਂ ਕਰ ਰਹੇ ਹੈਗੇ ਇਲਾਜ ਕਰਨ ਤੋਂ।
ਤੇ ਇਹ ਕਹਿੰਦੇ ਕਿ ਅਸੀਂ ਫਾਈਨੈਂਸਸ ਕਰਕੇ ਸਾਨੂੰ ਇਸ਼ੂਜ਼ ਨੇਗੇ, ਤਾਂ ਅਸੀਂ ਰੈਫਰ ਕਰਾਉਣਾ ਚਾਹੁੰਦੇ ਹਾਂ। ਅਸੀਂ ਕਿਹਾ ਠੀਕ ਹੈ, ਜਿੱਦਾਂ ਤੁਹਾਨੂੰ ਠੀਕ ਲੱਗਦਾ, ਬਟ ਫਿਰ ਵੀ ਅਸੀਂ ਪੇਸ਼ੈਂਟ ਦੀ ਇੱਕ ਡਾਇਲਿਸਿਸ ਕਰਕੇ, ਤਾਂ ਕਿ ਪੇਸ਼ੈਂਟ ਦਾ ਟਰੀਟਮੈਂਟ ਡਿਲੇ ਨਾ ਹੋਵੇ, ਅਸੀਂ ਇੱਕ ਡਾਇਲਿਸਿਸ ਕਰਕੇ ਪੇਸ਼ੈਂਟ ਭੇਜਿਆ। ਫਿਰ ਪੇਸ਼ੈਂਟ ਰਜਿੰਦਰਾ ਹਸਪੀਟਲ ਚਲਾ ਗਿਆ, ਪੇਸ਼ੈਂਟ ਰਜਿੰਦਰਾ ਹਸਪੀਟਲ ਹੀ ਰਿਹਾ। ਉਸ ਤੋਂ ਬਾਅਦ 15 ਤਰੀਕ ਨੂੰ ਸਾਡੇ ਕੋਲ ਛੁੱਟੀ ਲੈ ਕੇ ਚਲਾ ਗਿਆ ਸੀ ਪੇਸ਼ੈਂਟ। ਉਸ ਤੋਂ ਬਾਅਦ ਇਹ ਰਜਿੰਦਰਾ ਹਸਪੀਟਲ ਰਿਹਾ, ਫਿਰ ਰਾਤ ਪੇਸ਼ੈਂਟ ਕਿਸੇ ਹੋਰ ਪ੍ਰਾਈਵੇਟ ਹਸਪੀਟਲ ਚਲਾ ਗਿਆ ਤੇ ਅੱਜ ਇਹਨਾਂ ਨੇ ਆ ਕੇ ਸਾਡੇ ਕੋਲ ਹੰਗਾਮਾ ਕਰਤਾ ਆ।
ਪੇਸ਼ੈਂਟ ਹੁਣ ਤੁਹਾਡੇ ਕੋਲ ਇੱਥੋਂ ਲੈ ਕੇ?
ਨਹੀਂ, ਸਾਡੇ ਕੋਲੋਂ ਨਹੀਂ ਲੈ ਕੇ ਗਏ। ਸਾਡੇ ਕੋਲੋਂ 15 ਤਰੀਕ ਨੂੰ ਪੇਸ਼ੈਂਟ ਆਲਰੇਡੀ ਰੈਫਰ ਹੋ ਚੁੱਕਿਆ ਸੀ ਔਨ ਰਿਕੁਐਸਟ।
ਤੇ ਫਿਰ ਇਹ ਅੱਜ ਕਿਉਂ ਆਏ ਨੇ ਇੱਥੇ? ਕਿਸ
ਕੀ ਕਹਿ ਸਕਦੇ ਹਾਂ, ਤਾਂ ਇਹਨਾਂ ਤੋਂ ਪੁੱਛੋ ਨਾ।
ਅੱਜ ਭਾਜੀ ਜਿਹੜੇ ਲੋਕ ਉਸ ਨਾਲ ਸੀ ਅੱਜ ਉਹ ਲੋਕ ਹੈ ਹੀ ਨਹੀਂ।
ਨਹੀਂ ਸੀਗੇ।
ਜਿਨ੍ਹਾਂ ਨੇ ਕੰਸੈਂਟ ਦਿੱਤਾ ਸੀ ਇਲਾਜ ਦੇ ਵਾਸਤੇ, ਜਿਨ੍ਹਾਂ ਨੂੰ ਬਿਮਾਰੀ ਸਮਝਾਈ ਗਈ ਸੀ ਤੇ ਜਿਨ੍ਹਾਂ ਨੂੰ ਇਹ ਵੀ ਪਤਾ ਸੀ ਕਿ ਅਸੀਂ 9 ਮਹੀਨਿਆਂ ਦੇ ਦੌਰਾਨ ਇਲਾਜ ਹੀ ਨਹੀਂ ਕਰਾਇਆ ਪ੍ਰੈਗਨੈਂਸੀ ਦਾ, ਉਹ ਇਮੀਡੀਏਟਲੀ ਸਾਡੇ ਕੋਲ ਆ ਗਏ ਉਸ ਟਾਈਮ ਆਪਣੀ ਬਿਮਾਰੀ ਨੂੰ ਲੈ ਕੇ। ਡਾਕਟਰ ਸਾਹਿਬ ਨੇ ਸਾਰੀ ਬਿਮਾਰੀ ਐਕਸਪਲੇਨ ਕਰਤੀ, ਦੱਸਿਆ ਕਿ ਇਸ ਬਿਮਾਰੀ ਦੇ ਦੌਰਾਨ ਦੇ ਕਰਕੇ ਆਹ ਸਭ ਕੁਝ ਹੋ ਸਕਦਾ ਹੈ। ਇਹਨਾਂ ਨੇ ਉਸਦੇ ਸਾਡੇ ਕੋਲ ਉਸਦੀ ਵੀਡੀਓ ਕੰਸੈਂਟ ਹੈ, 6 ਮਿੰਟ ਦੀ ਵੀਡੀਓ ਹੈ ਜਿਹਦੇ 'ਚ ਅਸੀਂ ਇਹਨਾਂ ਨੂੰ ਸਾਰਾ ਕੁਝ ਸਮਝਾਇਆ ਤੇ ਇਹਨਾਂ ਨੂੰ ਸੋਚਣ ਦਾ ਟਾਈਮ ਦਿੱਤਾ ਕਿ ਤੁਸੀਂ ਕਿਤੇ ਇਲਾਜ ਕਰਾਉਣਾ ਹੋਰ ਕਰਾ ਲਓ। ਇਹਨਾਂ ਨੇ ਸੋਚ ਕੇ ਸਾਨੂੰ ਦੱਸਿਆ ਨਹੀਂ, ਅਸੀਂ ਇੱਥੇ ਹੀ ਇਲਾਜ ਕਰਾਉਣਾ। ਉਸ ਦੇ ਬਾਅਦ ਅਸੀਂ ਇਹਨਾਂ ਨੂੰ ਇੱਥੇ ਸਾਰਾ ਟਰੀਟ ਕੀਤਾ ਜੋ ਕਰ ਸਕਦੇ ਹਾਂ। ਹੁਣ ਉਸ ਤੋਂ ਬਾਅਦ ਅੱਗੇ ਜਿਹੜੀ ਪ੍ਰੋਬਲਮ ਜਦੋਂ ਆਈ ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਇਹ ਸਾਰਾ ਕੁਝ ਅੱਗੇ ਵੀ ਕੰਟੀਨਿਊ ਰੱਖੋ, ਪਰ ਇਹਨਾਂ ਨੇ ਇੱਥੇ ਉਹ ਕੰਟੀਨਿਊ ਨਹੀਂ ਕੀਤਾ, ਸਰਕਾਰੀ ਹਸਪਤਾਲ 'ਚ ਲੈ ਗਏ। ਪਰ ਅੱਗੇ ਕੀ ਹੋਇਆ ਉਹ ਉਹਨਾਂ ਨੂੰ ਪਤਾ। ਉਸ ਤੋਂ ਬਾਅਦ ਅੱਜ ਤਾਂ ਸਾਡੇ ਕੋਲ 9 ਦਿਨਾਂ ਬਾਅਦ ਆ ਕੇ ਇੱਥੇ ਸ਼ੋਰ ਮਚਾ ਰਹੇ ਨੇ। ਸਾਨੂੰ ਇਸ ਬਾਰੇ
ਤੁਹਾਡੇ ਹਸਪੀਟਲ?
ਨਹੀਂ ਸਰ, ਸਾਡੇ
ਹਸਪੀਟਲ 'ਚ ਡੈਥ ਨਹੀਂ ਹੋਈ।
ਹੋਈ ਹੈ ਨਾ ਕਿ
ਹਾਂ, ਨਹੀਂ, ਸਾਡੇ ਹਸਪੀਟਲ ਸਾਡੇ ਕੋਲੋਂ ਮਰੀਜ਼ ਗਿਆ ਸੀਗਾ।
ਸਾਡੇ ਕੋਲੋਂ ਇਲਾਜ ਹੀ ਇਹਨਾਂ ਨੇ ਵਿੱਚੋਂ ਰੋਕਤਾ ਜੀ। ਸਾਡੇ ਕੋਲ ਇਲਾਜ ਹੀ ਨਹੀਂ ਕਰਾਇਆ ਅੱਗੇ।
ਕਿਸੇ ਹਸਪੀਟਲ, ਹੋਰ ਕਿਸੇ ਹਸਪੀਟਲ ਲੈ ਗਏ ਸੀ?
ਹਾਂਜੀ।
ਰਜਿੰਦਰਾ ਲੈ ਗਏ ਸੀ ਜੀ।
ਰਜਿੰਦਰਾ ਦੇ ਵਿੱਚ ਡੈਥ ਹੋਈ ਹੈ?
ਰਜਿੰਦਰਾ 'ਚ ਵੀ ਨਹੀਂ ਡੈਥ ਹੋਈ ਜੀ। ਜੋ ਸਾਨੂੰ ਪਤਾ ਲੱਗਿਆ, ਰਜਿੰਦਰਾ ਤੋਂ ਇਹ ਏਪੀ ਹਸਪੀਟਲ ਲੈ ਗਏ ਸੀ। ਏਪੀ ਹਸਪੀਟਲ ਤੋਂ ਇਹ ਸਵੇਰੇ ਐਂਬੂਲੈਂਸ ਦੇ ਵਿੱਚ ਸੀ ਜਿੱਥੇ ਡੈਥ ਹੋਈ ਹੈ।
ਸਰ, ਕੀ ਨਾਮ ਹੈ ਜੀ? ਕੀ ਨਾਮ ਹੈ, ਕਿਹੜਾ?
ਡਿਵੀਜ਼ਨ ਨੰਬਰ 2 ਪਟਿਆਲਾ। ਹਾਂਜੀ।
ਕੀ ਗੱਲ ਹੋਈ ਹੈ, ਧਰਨਾ ਲਗਾਇਆ ਹੋਇਆ ਤੁਹਾਡੇ?
ਇਹ ਕਹਿੰਦੇ ਵੀ ਲੜਕੀ ਦੀ ਡੈਥ ਹੋਈ ਹੈ। ਅਸੀਂ ਹਸਪਤਾਲ ਜਾ ਕੇ ਆਏ, ਉਹ ਕਹਿੰਦੇ ਵੀ 11 ਵਜੇ ਸੀ ਲੜਕੀ ਨੂੰ ਇੱਥੋਂ ਭੇਜਤਾ, 7 ਵਜੇ ਡਿਸਚਾਰਜ ਕਰਤਾ ਸਵੇਰੇ ਸੀ ਵੀ ਅਸੀਂ ਲਾਮਾ ਕਰ ਦਿੱਤਾ ਇੱਥੋਂ। ਹੁਣ ਜਿਹੜੀ ਕਾਨੂੰਨ ਦੇ ਮੁਤਾਬਕ ਕਾਰਵਾਈ ਬਣਦੀ ਸੀ ਕਰ ਦਾਂਗੇ, ਜੋ ਕਾਨੂੰਨ ਦੇ ਮੁਤਾਬਕ ਕਾਰਵਾਈ ਬਣੂਗੀ ਉਹ।
ਪਰਿਵਾਰ ਵਾਲਿਆਂ ਨਾਲ ਤੁਹਾਡੀ ਗੱਲਬਾਤ ਹੋਈ ਹੋਗੀ?
ਪਰਿਵਾਰ ਵਾਲੇ ਤਾਂ ਇਹ ਕਹਿੰਦੇ ਵੀ ਇਹਨਾਂ ਦੀ ਅਣਗਹਿਲੀ 'ਚ ਡੈਥ ਹੋਈ ਹੈ। ਹੁਣ ਦੇਖਾਂਗੇ ਜਿਹੜੇ ਤੱਥ ਸਾਹਮਣੇ ਆਉਣਗੇ ਕਾਰਵਾਈ।
ਕਿਹੜਾ ਹਸਪੀਟਲ ਹੈ?
ਜੀਵਨਾ।
ਇਹ ਵਾਲਾ ਕਿਹੜਾ ਹਸਪੀਟਲ ਹੈ?
ਕਿਹੜਾ ਯਾਰ? ਏਪੀ ਹਸਪਤਾਲ, ਹਾਂ।
ਅੱਛਾ, ਇਹਨਾਂ ਦੀ ਅਣਗਹਿਲੀ ਨਾਲ ਮੌਤ ਹੋਈ ਹੈ?
ਨਹੀਂ, ਅਸੀਂ ਇਹ ਕਹਿ ਰਹੇ ਨੇ ਅਸੀਂ ਪੜਤਾਲ ਕਰਾਂਗੇ, ਜਿਹਦੀ ਅਣਗਹਿਲੀ ਪਾਏਗੀ ਪਰਚਾ ਦਰਜ ਹੋਊਗਾ ਨਾ।
ਡਾਕਟਰ ਸਾਹਿਬ ਨਾਲ ਹੋਈ ਹੈ ਜੀ ਕੋਈ ਗੱਲ?
ਡਾਕਟਰ ਮੈਂ ਨਹੀਂ ਮਿਲਿਆ ਆਪਾਂ ਨੂੰ ਹੈਗਾ, ਉਹ ਆਪਰੇਸ਼ਨ ਥੀਏਟਰ ਚ ਨੇ, ਉਹਨਾਂ ਨੂੰ ਆਉਣ ਦਿਓ, ਜਿਵੇਂ ਕਾਰਵਾਈ ਹੋ ਕਰ ਲਾਂਗੇ।
ਡੈੱਡ ਬੋਡੀ ਦਾ ਹੁਣ ਪਤਾ ਜੀ ਕੁੜੀ ਦਾ ਕਿੱਥੇ ਹੈਗੀ?
ਡੈੱਡ ਬੋਡੀ ਐਂਬੂਲੈਂਸ 'ਚ।
ਅੱਛਾ ਜੀ, ਨਾਲੇ ਲਈ ਫਿਰ?
ਇਹ ਨਾਲ ਐਂਬੂਲੈਂਸ ਰੱਖੀ ਇਹਨਾਂ ਨੇ।
ਅੱਛਾ।
ਹਾਂ, ਜੋ ਹਾਲਾਤ ਦੇ ਮੁਤਾਬਕ ਜਿਵੇਂ ਕਾਰਵਾਈ ਹੋ ਗਈ ਸੀ ਹਮ ਤੇ।
ਹਸਪਤਾਲ ਪਰਿਵਾਰ ਨੂੰ ਸਮਝਾਇਆ ਜੀ?
ਹਾਂਜੀ।
ਹਸਪਤਾਲ ਤੇ ਕਾਰਵਾਈ ਕਰੋਗੇ?
ਜਿਵੇਂ ਪੜਤਾਲ ਮੁਤਾਬਕ ਬਣਦੀ ਹੋ ਜੂਗੀ, ਜੇ ਇਹਨਾਂ ਦੀ ਅਣਗਹਿਲੀ ਹੈ ਕੋਈ ਲਿਹਾਜ਼ ਨਹੀਂ। ਹਾਂ, ਕੋਈ ਦੋ ਰਾਏ ਨਹੀਂ, ਜੇ ਇਹਦੀ ਅਣਗਹਿਲੀ ਹੋਊਗੀ ਉਹਦੀ ਕਾਰਵਾਈ ਹੋਣੀ ਹੋਣੀ।
ਠੀਕ ਹੈ।
ਹਾਂ।